ਵਿਛੜਿਆਂ ਨੂੰ ਮੇਲਦਾ ਜੀ, ਵਿਛੜਿਆਂ ਨੂੰ ਮੇਲਦਾ, ਵਿਛੜਿਆਂ ਨੂੰ ਮੇਲਦਾ ਜੀ, ਵਿਛੜਿਆਂ ਨੂੰ ਮੇਲਦਾ। ਜੈਸਾ ਸਤਿਗੁਰ ਸੋਹਣੀ ਦਾ, ਜੈਸਾ ਸਤਿਗੁਰ ਸੋਹਣੀ ਦਾ, ਤੈਸੋ ਹੀ ਮੈਂ ਢੀਠ ਜਿਹੜਾ ਵਿਛੜਿਆਂ ਨੂੰ ਮੇਲਦਾ। ਐਸਾ ਸਤਿਗੁਰ ਮੇਰਾ ਜਿਹੜਾ ਵਿਛੜਿਆਂ ਨੂੰ ਮੇਲਦਾ, ਵਿਛੜਿਆਂ ਨੂੰ ਮੇਲਦਾ। ਐਸਾ ਸਤਿਗੁਰ ਮੇਰਾ ਜਿਹੜਾ ਵਿਛੜਿਆਂ ਨੂੰ ਮੇਲਦਾ। ਨਾਮੋ ਮੰਤਰ ਦੁੜਾਈ ਦਾ, ਨਾਮੋ ਮੰਤਰ ਦੁੜਾਈ ਦਾ, ਲੱਟੇ ਹਉਮੈ ਰੋਗ
ਐਸਾ ਸਤਿਗੁਰ ਮੇਰਾ ਜਿਹੜਾ ਵਿਛੜਿਆਂ ਨੂੰ ਮੇਲ, ਜੈਸਾ ਸਤਿਗੁਰ ਸੋਹਣੀ ਦਾ, ਜੈਸਾ ਸਤਿਗੁਰ ਸੋਹਣੀ, ਐਸੋ ਹੀ ਮੈਂ ਢੀਠ ਜਿਹੜਾ ਵਿਛੜਿਆਂ ਨੂੰ ਮੇਲਦਾ। ਐਸਾ ਸਤਿਗੁਰ ਮੇਰਾ ਜਿਹੜਾ ਵਿਛੜਿਆਂ ਨੂੰ ਮੇਲਦਾ, ਐਸਾ ਸਤਿਗੁਰ ਮੇਰਾ ਜਿਹੜਾ ਵਿਛੜਿਆਂ ਨੂੰ ਮੇਲਦਾ। ਵਿਛੜਿਆ ਮੇਲੇ ਪ੍ਰਭੂ। ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ ਮੇਰਾ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਸਹਾਇ ਵਾਰ ਸ਼੍ਰੀ ਭਗਉਤੀ ਪਾਤਸ਼ਾਹ ਦਸਵੀਂ ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ।
ਸ਼੍ਰੀ ਹਰਿ ਕ੍ਰਿਸ਼ਨ ਤੇ ਆਈਏ, ਜਿਸ ਡਿਠਿਆਂ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰੀਏ ਕਰ ਨਾਨਕ ਦਾਵੇ ਤਾਏ। ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਿਤਾ ਜੀ ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ ਪਿਤਾ ਜੀ, ਉਹ ਸਭ ਥਾਈ ਹੋਣਾ ਸਹਾਇ। ਦਸਵਾਂ ਪਾਤਸ਼ਾਹ ਜਗਦੀ ਜੋਤ ਜੁਗੋ ਜੁਗ ਅਟਲ ਖੰਡਾ ਬ੍ਰਹਮੰਡ ਪ੍ਰਕਾਸ਼ਮਾਨ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾ ਅਰਦਾਸ ਤੇ ਹਮ ਕਰਕੇ ਬੋਲਣਾ ਜੀ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ ਹੱਤੀਆਂ ਜਪੀਆਂ ਤਪੀ ਜਨ ਆਪ ਜੀ ਦਾ ਪਵਿੱਤਰ ਪਾਵਨ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇਖਿਆ ਅਣਡਿੱਠ ਕੀਤਾ ਤਿਨਾ ਪਿਆਰਿਆਂ। ਸੱਚੇ ਦੀ ਕਮਾਈ ਦਾ ਤੇ ਹਮ ਕਰਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਸੀਸ ਦਿੱਤੇ, ਬੰਦ ਬੰਦ ਚੁਕਵਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਲਾ ਕੇ ਜੀਂਦੇ ਜੀ ਜਮਦਾਨ ਮਨ ਕੇ ਸੜ ਗਏ, ਸਵਾ ਸੌ ਮਣ ਦੇ ਗਿੱਲੇ ਪੀਸਣ ਪੀਸੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਬੱਚਿਆਂ ਨੂੰ ਟੋਟੇ ਗਲਾਂ ਚ ਆਰ ਪਾਏ, ਆਪ ਜੀ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਸਿੰਘਾਂ ਸਿੰਘਣੀਆਂ ਮਾਸੂਮ ਬੱਚਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਬਖਸ਼ੋ ਬਖਸ਼ਨ ਪਿਤਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਬਤਹਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਭਰੋਸਾ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਸਰੋਵਰ ਜੀ ਦੇ ਪਾਵਨ ਪਵਿੱਤਰ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਨਿਮਾਣੇ ਦੇ ਮਾਣ ਸਤਿਗੁਰੂ, ਨਿਤਾਣੇ ਦੇ ਤਾਣ ਸਤਿਗੁਰੂ, ਮੌਕਿਆਂ ਦੀ ਓਟ ਨਿਆਸਰੇ ਦੇ ਆਸਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਆਪ ਜੀ ਹੁਕਮ ਨੇ, ਜਿਸ ਕਾ ਕਾਰਜ ਤਿਨਹਿ ਕੀਆ, ਨਾਨਕ ਕਿਆ ਵਿਚਾਰਾ ਰਾਮ ਦੇ ਮਨੁ ਮਤ ਪਾਤਸ਼ਾਹ ਜੀ। ਦੋਨੇ ਪਰਿਵਾਰਾਂ ਦੇ ਮੇਲ ਹੋਏ ਨੇ, ਆਪ ਨੇ ਕਿਰਪਾ ਕਰਨੀ, ਚੜ੍ਹਦੀ ਕਲਾ ਬਖਸ਼ ਕਰਨੀ, ਦੋਹਾਂ ਦੇ ਦੋਹਾਂ ਪਰਿਵਾਰਾਂ ਦੇ ਸਿਰ ਤੇ ਆਪਣਾ ਮਿਹਰ ਭਰਾ ਸਕਦੇ ਹੋ, ਮਿਲਣੀ ਕਰਦੀ ਪਾਤਸ਼ਾਹ ਜੀ ਆਗਿਆ ਬਖਸ਼ਿਸ਼ ਕਰੋ। ਪਾਤਸ਼ਾਹ ਜੀਓ, ਦੋਨਾਂ ਪਰਿਵਾਰਾਂ ਦਾ ਆਪਸੀ ਪਿਆਰ ਬਖਸ਼ਿਸ਼ ਕਰਨਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਆਪ ਜੀ ਦੇ ਦਾਸ ਵਿਖੇ ਆਈਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਆਪ ਜੀ ਦੇ ਬੱਚਿਆਂ ਨੇ ਕੀਰਤਨ ਸੁਧਾਰ ਕੀਤਾ, ਸਭ ਦੀ ਹਾਜ਼ਰੀ ਦਰਸ਼ਨ ਪ੍ਰਵਾਨ ਕਰਨੀ, ਖਜ਼ਾਨੇ ਭਰਪੂਰ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।
ਮੇਰਾ ਸੋਹਣਾ ਸਜਣ ਘਰ ਆਇਆ ਰੇ।
याद न तेरी इतना तड़पाया रे, चैन कहीं जब दिल ने ना पाया रे। तेरा सोना सजन, तेरा सोना सजन, तेरा सोना सजन घर आया रे। याद न तेरी इतना तड़पाया रे, चैन कहीं जब दिल ने ना पाया रे।
ਸੋਹਣਾ ਸਜਣ, ਸੋਹਣਾ ਸਜਣ, ਸੋਹਣਾ ਸਜਣ ਮੇਰਾ ਸੋਹਣਾ ਸਜਣ, ਸੋਹਣਾ ਸਜਣ, ਸੋਹਣਾ ਸਜਣ, ਸੋਹਣਾ ਸਜਣ ਮੇਰਾ ਸੋਹਣਾ ਸਜਣ।
मेरा दिल ये चाहे मैं तुझे प्यार दूं, अगर तू कहे तो ये जान वार दूं। मेरी जिंदगी क्या है तेरे बिना, मेरी जिंदगी क्या है तेरे बिना।
ਤੇਰਾ ਨਾਮ ਲੈ ਕੇ ਮੈਂ ਸੰਵਰਤੀ ਰਹੂੰ, ਤੇਰੀ ਆਸ਼ਿਕੀ में ਹੀ ਮਰਤੀ ਰਹੂੰ। ਤੇਰੀ ਚਾਹतें ਬਣ ਗਈ ਮੇਰੀ ਜਾਨ, ਤੇਰੀ ਚਾਹतें ਬਣ ਗਈ ਮੇਰੀ ਜਾਨ।
तेरा सोना सजन, तेरा सोना सजन, तेरा सोना सजन घर आया रे। तेरा नशा ही मुझ पे है छाया रे, तेरा नशा ही मुझ पे है छाया रे।
ਸੋਹਣਾ ਸਜਣ, ਸੋਹਣਾ ਸਜਣ, ਸੋਹਣਾ ਸਜਣ ਮੇਰਾ ਸੋਹਣਾ ਸਜਣ, ਸੋਹਣਾ ਸਜਣ, ਸੋਹਣਾ ਸਜਣ, ਸੋਹਣਾ ਸਜਣ ਮੇਰਾ ਸੋਹਣਾ ਸਜਣ।
ਆਨੰਦ ਦਾ ਟਾਈਮ ਨਿਕਲਦਾ, ਜੋ ਕਹਿੰਦੇ ਸਾਨੂੰ ਪੈਸੇ ਦੇ ਜ਼ਿਆਦਾ ਨਹੀਂ ਕਰੀਦਾ।
ਨਹੀਂ ਨਹੀਂ, ਅਸੀਂ ਉਹ ਤੁਸੀਂ ਨਾ ਜਾਣੀ ਕਿ ਸ਼ਗਨਾਂ ਦੇ ਸ਼ਗਨ ਜਿਹੜਾ ਰੱਖਣਾ ਰੱਖ
ਉਹ ਮੇਰੇ ਬੱਚਾ ਜ਼ਿਆਦਾ ਨਾ ਪੁੱਤ, ਸਾਨੂੰ ਆਨੰਦ ਦਾ ਟਾਈਮ ਲੈਣਾ ਤੇ ਸ਼ਗਨ ਤੇ ਫਿਰ ਦੇਣਾ, ਜ਼ਿਆਦਾ ਗੱਲ ਨਹੀਂ।
ਆ ਸ਼ਗਨ ਦੇ ਦੋ, ਰੱਖ ਦੋ ਨਾ ਜੋ ਰੱਖਣਾ
ਦੱਸੋ
ਬਾਤ ਤੁਸੀਂ ਬੋਲ ਰੱਖੋ ਤੁਸੀਂ ਆਪਣੇ ਆਪ। ਨਹੀਂ, ਉਹ ਤਾਂ ਕਹਿਣ ਡਿਆ ਵੀ ਜੋ ਤੁਸੀਂ ਆਪਣੀ ਖੁਸ਼ੀ ਨਾਲ ਰੱਖਣਾ ਰੱਖ ਲਓ, ਬਾਅਦ ਚ ਕੁੜੀਆਂ ਵਿਚਾਰੀਆਂ ਦਾ ਡਿੱਕਾ ਹੀ ਆ, ਬਾਅਦ ਚ ਲੈ ਲਓ, ਜੋ ਰੱਖਣਾ ਰੱਖ ਦੇਣਾ ਉਹਨਾਂ ਨੇ। ਹੁਣ ਲੈ ਲਓ, ਬਾਅਦ ਵਿੱਚ ਕਹਿ ਲਿਓ।
ਹਾਂ, ਚੰਗਾ ਕਿਤੇ ਕੋਈ।